ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ HF ਵੱਡੀ ਵੈੜ ਤਾਜੀ ਸੂਈ ਵੀ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਐਡਰੈਸ ਦੱਸੋ ਜੀ।
ਨਾਮ ਵੀਰੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ?
78379 6768 ਜੀ।
78379 67168।
6768 ਜੀ।
ਜਿਹੜੀ ਆਪਾਂ ਵੱਛੀ ਦੇਖੀ ਜਾਂਦੇ ਇਹ ਵੈੜ ਕਿਹੜਾ ਸੂਆ ਸੂਈ ਹੈ ਜੀ?
ਦੂਜਾ ਸੂਆ ਸੂਈ ਹੈ ਜੀ।
ਕਿਆ ਇੱਕ ਦਿਨ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਧਾ ਪੌਣਾ ਘੰਟੇ ਹੀ ਹੋਇਆ ਜੀ।
ਬੱਚਾ ਦਿੱਤਾ ਮੇਲ ਕਾਫ ਹਨਾ?
ਅੱਛਾ ਜੀ।
ਜੇਰ ਦਾ ਲੜ ਤੁਰਿਆ ਵਾ, ਆਪਾਂ ਠਾਤੀ ਹਨਾ?
ਹਾਂਜੀ, ਬਸ ਭਾਈ ਅੱਧੇ ਪੌਣੇ ਘੰਟੇ ਦੇ।
ਸੋ ਜੇਰ ਦਾ ਬਸ ਲੜ ਤੁਰਿਆ ਵਾ, ਠਾਤੀ ਆਪਾਂ। ਕਿੰਨਾ ਦੁੱਧ ਦੱਸਿਆ ਪਲੂਣ ਦਾ ਮਾਲਕਾਂ ਨੇ?
ਲੂਣ ਦਾ ਹੀ 32 33 ਕਿਲੋ ਦੁੱਧ ਕੱਢਿਆ ਹੋਇਆ, ਮੇਰੇ ਪਿੰਡੋਂ ਹੀ ਨਾਲ ਲਈ ਹੈ ਜੀ।
ਜੱਟ ਸੌਦਾ ਲਾ ਕੇ ਚੱਲੇ ਵੀ 30 ਤੋਂ ਪਾਰ ਵਾਲੀ ਹੈਗੀ ਆ।
35 ਪਲੱਸ ਦੁੱਧ ਦੇ ਦੂ ਜੀ।
ਠੀਕ ਹੈ।
ਵੱਡੀ ਵੈੜ ਹੈ ਜੀ, ਕੋਈ ਛੋਟੀ ਨਹੀਂ ਹੈਗੀ। ਗੁੱਲੇ ਵਾਲਾ ਥਣ ਲੱਗਾ ਜੀ, ਹੱਥੀਂ ਚਵਾਈ ਵਾਲਾ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ।
ਇਹ ਮਸ਼ੀਨ ਨਾਲ ਚੋਲਣ ਨੂੰ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਵੈੜ ਦੀ ਦੇਖ ਸਕਦੇ ਹੋ ਤੇ ਕੱਦ ਕਾਠ ਵਗੈਰਾ ਤੇ ਬੋਡੀ ਸਟਰਕਚਰ ਵਗੈਰਾ ਬਹੁਤ ਹੋ ਗਿਆ। ਜੇਰ ਇਹਦੀ ਚੱਲੀ ਹੋਈ ਆ ਤੇ ਲੇਵਾ ਵਗੈਰਾ ਦੇਖੋ ਸਾਫ ਸੁਥਰਾ। ਇਹ ਕਿਆ ਆਪਾਂ ਅੰਦਾਜ਼ਾ ਲਾਈਏ ਬਈ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
35 ਤੋਂ ਪਲੱਸ ਦੁੱਧ ਦੇ ਦੂ ਜੀ। 35 ਕਿਲੋ ਦਾ ਖੁੱਲਾ ਹੀ ਦੇ ਦੂ।
ਗਰਮੀ ਦੇ ਹਿਸਾਬ ਨਾਲ 30 32 ਤੋਂ ਪਾਰ ਵਾਲੀ ਤਾਂ ਹੈਗੀ ਆ।
ਹਾਂਜੀ, 32 ਕਿਲੋ ਮੇਰੇ ਪਿੰਡ ਦਿੱਤਾ ਹੋਇਆ ਦੁੱਧ ਜੀ ਇਹਨੇ।
ਠੀਕ ਹੈ, ਤੇ ਕਿੰਨਾ ਕੁ ਬੋਲਾ ਚੋਇਆ ਵਾਲੇ ਆਪਾਂ?
ਥੋੜਾ ਜੀ ਹੁਣ 4-5 ਕਿਲੋ ਕੱਢਿਆ ਗਿਆ, ਕੋਈ ਬੱਚੇ ਨੂੰ ਪਿਆ ਸੀ ਵੀ ਹੌਲੀ ਜਿਹੀ ਹੋਈ ਬਹਿ ਜੂ ਸੌਖੀ।
ਠੀਕ ਹੈ, ਕਿਹੜਾ ਰੈਲੀ ਜੀ ਕਰਤੀ ਹਨਾ?
ਹਾਂਜੀ, ਬੈਠਾ ਨਹੀਂ ਜਾਂਦਾ ਜੀ ਬਸ।
ਠੀਕ ਹੈ, ਸੋ ਦੇਖੋ ਲੇਵਾ ਲੂਵਾ ਸਾਫ ਸੁਥਰਾ ਤੇ ਪੂਰੀ ਜਿੰਦ ਜਾਨ ਤੇ ਬੱਚਾ ਦਿੱਤਾ ਇਹਨੇ ਮੇਲ ਕਾਫ। ਸੋ ਥਣ ਥੁਣ ਦੇਖੋ ਚਾਰੇ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤਾਂ, ਪੂਰੇ ਮੋਟੇ ਮੋਟੀਆਂ ਧਾਰਾਂ ਸਾਫ ਸੁਥਰੀਆਂ ਤੇ ਜਮਾ ਲਾਠੀ ਚਾਰਜ ਵਾਂਗੂ ਚੱਲਦੀਆਂ ਧਾਰਾਂ ਜਮਾ। ਸੋ ਦੇਖੋ ਚੋਣ ਜਵਾਬ ਫੇਰ ਤੇ ਚੋਣ ਵਗੈਰਾ ਪੂਰਾ ਓਕੇ ਆ। ਪੂਰਾ ਥਾਂ 'ਚ ਹੋਰ ਮਾਰ ਦੇ। ਸੋ ਚੋਣ ਦੇਖੋ ਕਿਆ ਬਾਤਾਂ, ਪੂਰਾ ਚੋਣ ਸਾਫ ਸੁਥਰਾ ਓਕੇ। ਤੇ ਵੀਰੇ ਮੁੱਲ ਆਪਾਂ ਇਹਦਾ ਕੀ ਰੱਖਿਆ ਜੀ?
ਮੁੱਲ ਜੀ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ?
ਹਾਂਜੀ।
ਤੇ ਬੱਚਾ ਮੇਲਕਾ ਵਾ, ਜੇਰ ਪੈ ਜਾਣੀ ਆ, ਧਾਰਾਂ ਦੀ ਓਕੇ ਆ। ਸੋ HF ਵੈੜ ਦੂਜਾ ਸੂਆ ਸੂਈ ਸਵਾਈ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ। ਨੰਬਰ ਬੋਲ ਦੇ ਦੁਬਾਰੇ ਆਪਣਾ।
7879 6768 ਜੀ।
ਸੋ ਕਿਸੇ ਵੀਰ ਦੇ ਵੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।